Shaheed Bhagat Singh sports and culture club Rurka Kalan ਵੱਲੋਂ ਐਨ ਆਰ I ਵੀਰਾਂ ਅਤੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਅਠੱਤੀਵਾਂ ਸ਼ਾਨਦਾਰ ਫੁੱਟਬਾਲ ਅਤੇ ਕਬੱਡੀ ਟੂਰਨਾਮੈਂਟ ਨੌਂ ਅਤੇ ਦਸ ਫਰਵਰੀ ਨੂੰ ਕਰਵਾਇਆ ਜਾ ਰਿਹਾ ਹੈ, ਜਿਸ ਸੰਬੰਧੀ ਪਿੰਡ ਦੇ ਮੋਤਬਰ ਸੱਜਣ ਅਤੇ ਨੌਜਵਾਨਾਂ ਦੀ ਇੱਕ ਅਹਿਮ ਮੀਟਿੰਗ ਕੀਤੀ ਗਈ, ਜਿਸ ਵਿੱਚ ਖੇਡ ਮੇਲੇ ਸੰਬੰਧੀ ਵਿਚਾਰ ਚਰਚਾ ਕੀਤੀ ਗਈ। ਬੁਲਾਰਿਆਂ ਨੇ ਇਸ ਮੌਕੇ ਜਿੱਥੇ ਇਲਾਕਾ ਵਾਸੀਆਂ ਨੂੰ ਇਸ ਖੇਡ ਮੇਲੇ ਵਿੱਚ ਪਹੁੰਚਣ ਦੀ ਅਪੀਲ ਕੀਤੀ, ਉੱਥੇ ਹੀ ਟੁੱਟੀ ਸੜਕ ਬਣਾਉਣ ਲਈ ਹੁਣ ਦੀ ਸਰਕਾਰ ਖਿਲਾਫ ਬਾਰਾਂ ਫਰਵਰੀ ਨੂੰ ਸਵੇਰੇ ਗਿਆਰਾਂ ਵਜੇ ਬੱਸ ਅੱਡੇ ਵਿੱਚ ਧਰਨਾ ਦੇਣ ਦਾ ਵੀ ਐਲਾਨ ਕੀਤਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਰੁੜਕਾ ਕਲਾਂ ਦੇ ਵਿੱਚ ਸ਼ਹੀਦ Bhagat Singh sports and culture club ਵੱਲੋਂ ਜਿਹੜਾ ਅਠੱਤੀਵਾਂ ਸ਼ਾਨਦਾਰ ਜਿਹੜਾ ਟੂਰਨਾਮੈਂਟ, ਜਿਹਦੇ ਵਿੱਚ ਅ, ਪ੍ਰਮੋਦ ਦਾਸ ਗੁਪਤਾ ਫੁੱਟਬਾਲ ਤੇ ਬਾਬਾ ਬਚਿੰਤ ਸਿੰਘ ਕਿੰਗ ਆਫ ਰੁੜਕਾ ਕਲਾਂ ਕਬੱਡੀ ਕੱਪ, ਜੋ ਕਿ ਸਾਰੇ ਪਿੰਡ ਦੇ ਐਨ ਆਰ ਆਈਆਂ ਵੀਰਾਂ ਦੇ ਸਹਿਯੋਗ ਦੇ ਨਾਲ ਸ਼ਹੀਦ Bhagat Singh sports and culture club ਵੱਲੋਂ ਇਹ ਕਰਾਇਆ ਜਾ ਰਿਹਾ ਰੁੜਕਾ ਕਲਾਂ ਵਿੱਚ ਨੌਂ ਤੇ ਦਸ ਫਰਵਰੀ ਨੂੰ। ਸੋ ਉਹਦੇ ਬਾਬਤ ਅਸੀਂ ਸਮੂਹ ਨੌਜਵਾਨ ਵਰਗ ਰੁੜਕਾ ਕਲਾਂ ਦਾ ਤੇ ਸਮੂਹ ਰਾਜਨੀਤਿਕ ਪਾਰਟੀਆਂ ਤੋਂ ਉੱਪਰ ਉੱਠ ਕੇ ਸਾਂਝੇ ਤੌਰ ਤੇ ਪਿੰਡ ਵਾਸੀਆਂ ਨੂੰ ਤੇ ਇਲਾਕਾ ਨਿਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਖੇਡਾਂ ਦੇ ਨਾਲ ਜੋੜਨ ਦੇ ਲਈ, ਇੱਕ ਚੰਗਾ ਭਵਿੱਖ ਸਿਰਜਣ ਦੇ ਲਈ ਤੁਸੀਂ ਨੌਂ ਤੇ ਦਸ ਫਰਵਰੀ ਨੂੰ ਰੁੜਕਾ ਕਲਾਂ ਦੀ ਸੀਨੀਅਰ ਸੈਕੰਡਰੀ ਸਕੂਲ ਦੀ ਗਰਾਊਂਡ ਦੇ ਵਿੱਚ ਪਹੁੰਚੋ, ਤਾਂ ਕਿ ਆਪਾਂ ਇਸ ਸ਼ਾਨਦਾਰ ਜਿਹੜਾ ਬਹੁਤ ਵੱਡੇ ਲੈਵਲ ਤੇ ਮੇਲਾ ਹੋ ਰਿਹਾ, ਉਹਦੀ ਰੌਣਕ ਨੂੰ ਵਧਾਈਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਜੇ ਗੱਲ ਕਰੀਏ ਆਪਾਂ ਧਰਨੇ ਦੀ, ਧਰਨੇ ਦਾ ਟਾਈਮਿੰਗ ਕੀ ਹੈ ਜੀ?
ਇਸ ਦੇ ਨਾਲ ਹੀ ਜਿਹੜਾ ਮੈਂ ਗੱਲ ਕਰਾਂ, ਪਿਛਲੇ ਦਿਨ ਪਿਛਲੇ ਟਾਈਮ ਦੇ ਵਿੱਚ ਇੱਕ ਬੋਪਾਰਾਇਆ ਧਰਨਾ ਲਾਇਆ ਗਿਆ ਸੀਗਾ, ਜਿਹਦੇ ਦੌਰਾਨ ਬੋਪਾਰਾਇਆਂ ਦੀ ਸੜਕ ਬਣ ਗਈ। ਉਹ ਤੋਂ ਬਾਅਦ ਰੁੜਕਾ ਕਲਾਂ ਨੇ ਅਗਵਾਈ ਕਰਦੇ ਹੋਏ ਬਡਾਲੇ ਦੇ ਵਿੱਚ ਧਰਨਾ ਲਾਇਆ ਸੀ ਤੇ ਬਡਾਲੇ ਤੋਂ ਪਰੇ ਜੰਡਿਆਲੇ ਵੱਲ ਨੂੰ ਰੋਡ ਵੀ ਬਣ ਗਿਆ। ਹੁਣ ਵਿਚਲਾ ਸਾਰਾ ਏਰੀਆ ਰੁੜਕਾ ਕਲਾਂ ਤੋਂ ਗੁਰਾਇਆਂ ਵੱਲ ਨੂੰ ਵੀ ਤਿੰਨ ਚਾਰ ਕਿਲੋਮੀਟਰ ਰੋਡ ਬਣਨ ਵਾਲਾ ਤੇ ਰੁੜਕਾ ਕਲਾਂ ਤੋਂ ਬਡਾਲੇ ਵੱਲ ਨੂੰ ਵੀ, ਉਹਦੇ ਲਈ ਬਾਰਾਂ ਫਰਵਰੀ ਦਾ ਦਿਨ ਨਿਯਤ ਕੀਤਾ ਗਿਆ ਆ। ਸਵੇਰ ਨੂੰ ਗਿਆਰਾਂ ਵਜੇ ਜਿਹੜਾ ਗੁਰਾਇਆਂ ਵਾਲੀ ਸਾਈਡ ਦਾ ਰੁੜਕਾ ਕਲਾਂ ਦਾ ਅੱਡਾ, ਉਹਦੇ ਵਿੱਚ ਧਰਨਾ ਦਿੱਤਾ ਜਾਊਗਾ ਹੁਣ ਦੀ ਸਰਕਾਰ ਦੇ ਖਿਲਾਫ, ਤਾਂ ਕਿ ਇਹ ਰੋਡ ਨੂੰ ਜਲਦੀ ਤੋਂ ਜਲਦੀ ਬਣਵਾਇਆ ਜਾਵੇ।
ਪਿੰਡ ਰੁੜਕਾ ਕਲਾਂ ਦੇ ਮੋਹਤਬਰ ਸੱਜਣਾਂ ਦੀ ਤੇ ਨੌਜਵਾਨਾਂ ਦੀ ਇੱਕ ਵਧਵੀਂ ਮੀਟਿੰਗ ਕੀਤੀ ਅਸੀਂ। ਉਹਦੇ ਵਿੱਚ ਜਿਹੜਾ ਨੌਂ ਤੇ ਦਸ ਫਰਵਰੀ ਨੂੰ ਪਿੰਡ ਰੁੜਕਾ ਕਲਾਂ ਵਿੱਚ ਪੇਂਡੂ ਖੇਡ ਮੇਲਾ ਹੋ ਰਿਹਾ ਫੁੱਟਬਾਲ ਤੇ ਕਬੱਡੀ ਦਾ, ਉਹਦੇ ਸੰਬੰਧ 'ਚ ਵਿਚਾਰਾਂ ਕੀਤੀਆਂ। ਉਹ ਜਿੱਥੇ ਸ਼ਹੀਦ ਆਜ਼ਮ Sardar Bhagat Singh sports and culture club ਦੀ ਅਗਵਾਈ 'ਚ ਇਹ ਪਿੰਡ ਖੇਡ ਮੇਲਾ ਕਰਵਾਇਆ ਜਾਂਦਾ, ਉੱਥੇ ਨਾਲ ਸਾਡੀ ਸਾਡੀ ਬਹੁਤ ਹੀ ਸਹਿਯੋਗੀ ਜਿਹੜੀ ਸੰਸਥਾ ਆ ਬਾਬਾ ਬਚਿੰਤ ਸਿੰਘ ਕਿੰਗ ਆਫ ਰੁੜਕਾ ਕਲਾਂ, ਵੈਲਫੇਅਰ ਸੁਸਾਇਟੀ, ਉਹਨਾਂ ਨੇ ਵੀ ਪੂਰਾ ਜ਼ੋਰਾਂ ਜ਼ੋਰਦਾਰ ਲਾ ਕੇ ਮੀਟਿੰਗ ਵਿੱਚ ਸ਼ਮੂਲੀਅਤ ਕੀਤੀ ਆ ਔਰ ਇਹ ਸਾਂਝੀ ਇੱਕ ਸੰਸਥਾ ਬਣਾ ਕੇ ਬਾਕੀ ਰਾਜਨੀਤੀਆਂ ਤੋਂ ਉੱਪਰ ਉੱਠ ਕੇ, ਰਾਜਨੀਤਿਕ ਪਾਰਟੀਆਂ ਦੀ ਸਮਝਦਾਰੀ ਤੋਂ ਵੀ ਉੱਪਰ ਉੱਠ ਕੇ ਪਿੰਡ ਦੇ ਭਾਈਚਾਰਕ ਸਾਂਝ ਕਾਇਮ ਕਰਦੇ ਹੋਏ ਅਸੀਂ ਅੱਜ ਇਹ ਇਹ ਮੀਟਿੰਗ ਜਿਹੜੀ ਆ ਉਹ ਕੀਤੀ ਆ, ਜਿਹਦੇ 'ਚ ਜਿੱਥੇ ਨੌ ਤੇ ਦਸ ਫਰਵਰੀ ਨੂੰ ਅਸੀਂ ਉਹ ਟੂਰਨਾਮੈਂਟ ਕਰਾਉਣ ਜਾ ਰਹੇ ਹਾਂ, ਉਹ 'ਚ ਅਸੀਂ ਰਲ ਮਿਲ ਕੇ ਸਾਰਾ ਹੀ ਪਿੰਡ ਅੱਗੇ ਵੱਧ ਕੇ ਉਹ ਟੂਰਨਾਮੈਂਟ ਨੂੰ ਕਾਮਯਾਬ ਕਰਾਂਗੇ। ਦੂਜੇ ਪਾਸੇ ਇਹ ਆ ਵੀ ਅਸੀਂ ਪਿਛਲੇ ਦਿਨਾਂ 'ਚ ਵੀਡੀਓ ਦਫ਼ਤਰ ਇੱਥੇ ਜਿਹੜੇ ਵੀਡੀਓ ਸਾਹਿਬ ਆ ਉਹਨਾਂ ਨੂੰ ਮਿਲੇ ਸੀ। ਸਾਡੇ ਪਿੰਡ ਦੇ ਵਿੱਚ ਦੀ ਦੋਨੀ ਪਾਸੇ ਇੱਧਰੋਂ ਬੰਡਾਲੇ ਤੱਕ ਤੇ ਉੱਧਰੋਂ ਸੰਗ ਢੇਸੀਆਂ ਤੱਕ ਸੜਕ ਦਾ ਬਹੁਤ ਬੁਰਾ ਹਾਲ ਆ, ਜਿਹਦੇ ਕਈ ਮੌਤਾਂ ਵੀ ਹੋ ਗਈਆਂ। ਥੋੜ੍ਹੇ ਪਿਛਲੇ ਦਿਨਾਂ 'ਚ ਡਾਕਟਰ ਕੁਲਦੀਪ ਦੀ ਮੌਤ ਜਿਹੜੀ ਆ, ਸਾਡੇ ਪਿੰਡ ਗਰਾਇਆ ਤੋਂ ਆਉਂਦੇ ਆ ਪਿੰਡ, ਉਹਨਾਂ ਦੀ ਮੌਤ ਵੀ ਜਿਹੜੀ ਆ ਉਹ ਸੜਕ ਦਾ ਹੀ ਕਾਰਨ ਹੋਈ ਆ। ਇਸ ਕਰਕੇ ਅਸੀਂ ਵੀਡੀਓ ਸਾਹਿਬ ਨੂੰ ਵੀ ਕਿਹਾ ਸੀ ਤੇ ਪਿਛਲੇ ਸਮੇਂ 'ਚ ਅਸੀਂ ਦੋ ਵਾਰੀ ਧਰਨੇ ਦਿੱਤੇ, ਭਗਵੰਤ ਸਿੰਘ ਭਗਵੰਤ ਮਾਨ ਹੋਣੀ ਵੀ ਇੱਕ ਵਾਰੀ ਕਹਿ ਗਏ ਸਤੰਬਰ ਚੱਕ ਕੇ ਸੜਕ ਬਣ ਜਾਊਗੀ, ਪਰੰਤੂ ਸਰਕਾਰ ਨੇ ਕੋਈ ਇੱਧਰ ਧਿਆਨ ਨਹੀਂ ਦਿੱਤਾ, ਜਿਹਦੇ ਸੰਬੰਧ 'ਚ ਅੱਜ ਅਸੀਂ ਇਹ ਮਤਲਬ ਐਲਾਨ ਕਰਦੇ ਹਾਂ ਵੀ ਜੇ ਸੜਕ ਦਾ ਕੰਮ ਨਾ ਸ਼ੁਰੂ ਕੀਤਾ ਗਿਆ ਤੇ ਅਸੀਂ ਬਾਰਾਂ ਫਰਵਰੀ ਨੂੰ ਗਿਆਰਾਂ ਵਜੇ ਠੀਕ ਪਿੰਡ ਰੁੜਕਾ ਕਲਾਂ ਦੇ ਅੱਡੇ 'ਚ ਧਰਨਾ ਕਰਾਂਗੇ। ਓਨਾ ਚਿਰ ਧਰਨਾ ਨਹੀਂ ਹਟਾਇਆ ਜਾਊਗਾ, ਚਾਹੇ ਸਾਨੂੰ ਪੱਕਾ ਮੋਰਚਾ ਲਾ ਕੇ ਵੀ ਕਰਨਾ ਪਵੇ, ਜਿੰਨਾ ਚਿਰ ਇਹ ਸੜਕ ਦਾ ਕੰਮ ਸ਼ੁਰੂ ਨਹੀਂ ਕਰਤਾ ਜਾਂਦਾ। ਸੋ ਸਾਰੀਆਂ ਇਲਾਕਾ ਨਿਵਾਸੀ, ਨਗਰ ਨਿਵਾਸੀ ਸੰਗਤ ਨੂੰ ਵੀ ਅਪੀਲ ਕਰਦੇ ਹਾਂ, ਜਿੱਥੇ ਟੂਰਨਾਮੈਂਟ ਦੀ ਰੌਣਕ, ਪੇਂਡੂ ਖੇਡ ਮੇਲੇ ਦੀ ਰੌਣਕ ਵਧਾਉਣਾ, ਉੱਥੇ ਸੜਕ ਦੇ ਸੰਬੰਧ 'ਚ ਸਾਰੀਆਂ ਸੰਗਤਾਂ ਹਮ ਹਮਾ ਕੇ ਭੱਜ ਪਹੁੰਚਣ ਤਾਂ ਕਿ ਜਿਹੜੀ ਸਰਕਾਰ ਆ ਉਹਦੇ ਤੱਕ ਆਪਣੀ ਆਵਾਜ਼ ਪਹੁੰਚਾਈ ਜਾ ਸਕੇ।